ਸੋ ਹਰ ਵਾਰ ਅਰਦਾਸ ਹੁੰਦੀ ਹੈ ਮਾਲਕ ਦੇ ਚਰਨਾਂ ਦੇ ਵਿੱਚ ਕਿ ਜਿਤਨਾ ਸਮਾਂ ਵੀ ਆਪਾਂ ਗੁਰੂ ਮਹਾਰਾਜ ਜੀ ਦੀ ਬਾਣੀ ਸਰਵਣ ਕਰਨੀ ਹੈ ਜਾਂ ਪੜ੍ਹਨੀ ਹੈ, ਸਤਿਗੁਰੂ ਮਨ ਦੀ ਇਕਾਗਰਤਾ ਬਖਸ਼ਿਸ਼ ਕਰਨ, ਕਿਰਪਾ ਕਰਨ, ਬਾਣੀ ਦੇ ਵਿੱਚ ਮਨ ਚਿੱਤ ਜੋੜ ਕੇ ਰੱਖਣ। ਸੋ ਆਓ, ਗੁਰੂ ਚਰਨਾਂ ਦੇ ਵਿੱਚ ਜੁੜ ਕੇ ਸਤਿਗੁਰੂ ਜੀ ਦੀ ਬਾਣੀ ਦਾ ਆਨੰਦ ਮਾਣੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ, ਏਕ ਦੋਖ ਬਿਨਾਸ। ਪੰਚ ਦੋਖ ਅਸਾਧ ਜਾ ਮਹਿ, ਤਾ ਕੀ ਕੇਤਕ ਆਸ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਵਿੱਚ ਫਰਮਾਨ ਕਰਦੇ ਹਨ ਕਿ ਹਿਰਨ, ਮੱਛੀ, ਭੌਰਾ, ਪਤੰਗਾ ਤੇ ਹਾਥੀ, ਇਹਨਾਂ ਜੀਵਾਂ ਵਿੱਚ ਇੱਕ ਇੱਕ ਦੋਸ਼ ਕਰਕੇ ਬਿਨਸ ਜਾਂਦੇ ਹਨ। ਪਰ ਐ ਜੀਵ, ਤੇਰੇ ਵਿੱਚ ਤੇ ਕੰਨ ਰਸ, ਜੀਭ ਰਸ, ਨੱਕ ਰਸ, ਅੱਖ ਰਸ ਤੇ ਕਾਮ, ਇਹ ਪੰਜ ਹਨ ਜਿਹੜੇ ਕਾਬੂ ਵਿੱਚ ਆਉਣੇ ਮੁਸ਼ਕਿਲ ਹਨ। ਇਸ ਤਰ੍ਹਾਂ ਜੀਵ ਦੇ ਬਚਣ ਦੀ ਆਸ ਕਿੰਨੀ ਕੁ ਕੀਤੀ ਜਾ ਸਕਦੀ ਹੈ? ਇਹ ਸਤਿਗੁਰੂ ਮਹਾਰਾਜ ਫਰਮਾਨ ਕਰਦੇ ਹਨ ਇਸ ਸ਼ਬਦ ਰਾਹੀਂ। ਮਾਧੋ ਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਹੇ ਪ੍ਰਭੂ, ਵਿੱਦਿਆ ਦੀ ਘਾਟ ਕਰਕੇ ਜੀਵ ਅਜਿਹਾ ਕਰ ਰਿਹਾ ਏ ਅਤੇ ਉਸ ਨੂੰ ਬੁੱਧੀ ਰੂਪ ਦੀਵੇ ਦੀ ਲੋ ਮੱਧਮ ਪੈ ਗਈ ਹੈ। ਤ੍ਰਿਗ ਜੋਨ ਅਚੇਤ ਸੰਭਵ, ਪੁੰਨ ਪਾਪ ਅਸੋਚ। ਮਾਨੁਖਾ ਅਵਤਾਰ ਦੁਰਲਭ, ਤੇਹੀ ਸੰਗਤ ਪੋਚ।
ਇਹਨਾਂ ਪੰਕਤੀਆਂ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਭਾਈ, ਕੀੜੇ ਆਦਿ ਟੇਢੀਆਂ ਜੂਨਾਂ ਵਾਲੇ ਜੀਵਾਂ ਵਿੱਚ ਬੁੱਧੀ ਨਹੀਂ ਹੁੰਦੀ। ਉਹਨਾਂ ਨੂੰ ਪਾਪ ਅਤੇ ਪੁੰਨ ਦੀ ਸੋਝੀ ਨਹੀਂ ਹੁੰਦੀ। ਪਰ ਜੀਵ ਮਨੁੱਖ ਦਾ ਜਨਮ ਦੁਰਲੱਭ ਹੈ। ਮਾੜੀ ਸੰਗਤ ਕਰਕੇ ਉਸ ਦੀ ਬੁੱਧੀ ਮਾੜੀ ਹੋ ਜਾਂਦੀ ਹੈ। ਜੀ ਜੰਤ ਜਹਾਂ ਜਹਾਂ ਲਗ, ਕਰਮ ਕੇ ਬਸ ਜਾਈ। ਕਾਲ ਫਾਸ ਅਵਧ ਲਾਗੈ, ਕਛੁ ਨਾ ਚਲੈ ਉਪਾਈ। ਗੁਰੂ ਮਹਾਰਾਜ ਇਹਨਾਂ ਪੰਕਤੀਆਂ ਵਿੱਚ ਫਰਮਾਨ ਕਰਦੇ ਹਨ ਕਿ ਜੀਵ ਆਪਣੇ ਕਰਮਾਂ ਦੇ ਵੱਸ ਜਿੱਥੇ ਜਿੱਥੇ ਵੀ ਲੱਗੇ ਹੋਏ ਹਨ, ਜਦੋਂ ਕਾਲ ਦੀ ਫਾਹੀ ਆਉਂਦੀ ਏ ਤਾਂ ਜੀਵ ਨੂੰ ਉੱਥੇ ਜਾ ਪੈਂਦੀ ਏ। ਉਸ ਸਮੇਂ ਕੋਈ ਵੀ ਉਪਾਅ ਨਹੀਂ ਚੱਲਦਾ, ਜੀਵ ਨੂੰ ਸੰਸਾਰ ਛੱਡਣਾ ਪੈ ਜਾਂਦਾ ਹੈ। ਰਵਿਦਾਸ ਦਾਸ ਉਦਾਸ ਤਜ ਭਰਮ, ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ, ਪਰਮਾਨੰਦ ਕਰਹੁ ਨਿਧਾਨ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਤੇਰਾ ਸੇਵਕ ਉਦਾਸ ਹੈ, ਇਸ ਦੇ ਭਰਮਾਂ ਨੂੰ ਦੂਰ ਕਰਕੇ ਤਪ ਅਤੇ ਗੁਰ ਗਿਆਨ ਦੀ ਬਖਸ਼ਿਸ਼ ਕਰੋ। ਹੇ ਪਰਮਾਨੰਦ, ਆਪਣੇ ਭਗਤਾਂ ਦੇ ਭੈ ਦੂਰ ਕਰਨ ਦਾ ਕੋਈ ਵਸੀਲਾ ਕਰੋ। ਤੇ ਅਗਲੇ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਸੰਤ ਤੁਜੀ ਤਨ ਸੰਗਤ ਪ੍ਰਾਣ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਜੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਰਹਾਉ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਸੰਤ ਤੇਰਾ ਹੀ ਸਰੀਰ ਹਨ ਅਤੇ ਸਾਰੀ ਸੰਗਤ ਉਹਨਾਂ ਦੇ ਪ੍ਰਾਣ ਹਨ। ਸਤਿਗੁਰ ਤੇਰੇ ਗਿਆਨ ਨੂੰ ਸੰਤਾਂ ਦੇ ਜਾਣ ਲਿਆ ਏ। ਹੇ ਦੇਵਤਿਆਂ ਦੇ ਦੇਵਤੇ, ਮੈਨੂੰ ਸੰਤਾਂ ਦੀ ਸੰਗਤ, ਸੰਤਾਂ ਦੀ ਕਥਾ ਦਾ ਰਸ ਅਤੇ ਸੰਤਾਂ ਦਾ ਪ੍ਰੇਮ ਪ੍ਰਦਾਨ ਕਰੋ। ਸੰਤ ਆਚਰਣ ਸੰਤ ਚੁ ਮਾਰਗ, ਸੰਤ ਚ ਉਲਗ ਉਲਗਣੀ। ਔਰ ਇਕ ਮਾਂਗੋ ਭਗਤ ਚਿੰਤਾਮਣ, ਜਣੀ ਲਖਾਵੋ ਅਸੰਤ ਪਾਪੀ ਸਣ। ਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਸੰਤਾਂ ਵਰਗਾ ਆਚਰਣ, ਵਿਹਾਰ ਤੇ ਸੰਤਾਂ ਵਾਲਾ ਹੀ ਮਾਰਗ ਦਰਸਾਓ। ਸੰਤਾਂ ਦੇ ਦਾਸਾਂ ਦੀ ਸੇਵਾ ਕਰਨ ਦੀ ਬਖਸ਼ਿਸ਼ ਕਰੋ। ਇੱਕ ਹੋਰ ਮੇਰੀ ਮੰਗ ਹੈ ਕਿ ਮੈਨੂੰ ਭਗਤੀ ਕਰਨ ਦੀ ਮਨ ਇੱਛਤ ਫਲ ਪ੍ਰਾਪਤ ਕਰਨ ਵਾਲੀ ਮਨੀ ਬਖਸ਼ੋ। ਮੈਨੂੰ ਪਾਪੀਆਂ ਅਤੇ ਖੋਟੇ ਮਨੁੱਖਾਂ ਦਾ ਸਾਥ ਨਾ ਬਖਸ਼ੋ। ਰਵਿਦਾਸ ਭਣੈ ਜੋ ਜਾਣੇ ਸੋ ਜਾਣ, ਸੰਤ ਅਨੰਤ ਅੰਤਰ ਨਾਹੀ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹਨ ਕਿ ਸੰਤਾਂ ਅਤੇ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ ਹੈ। ਇਹ ਗੱਲ ਸਿਆਣਿਆਂ ਨੇ ਜਾਣ ਲਈ। ਤੇ ਅਗਲੇ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰਭੂ ਦੇ ਨਾਲ ਆਪਣੇ ਪ੍ਰੇਮ ਨੂੰ ਦਰਸਾਉਂਦੇ ਹੋਏ ਇਹ ਫਰਮਾਨ ਕਰਦੇ ਹਨ, ਤੁਮ ਚੰਦਨ ਹਮ ਇਰੰਡ ਬਾਬਰੇ, ਸੰਗ ਤੁਮਹਾਰੇ ਵਾਸਾ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਸਤਿਗੁਰੂ ਮਹਾਰਾਜ ਫਰਮਾਨ ਕਰਦੇ ਹਨ ਕਿ ਹੇ ਪਾਰਬ੍ਰਹਮ, ਤੁਸੀਂ ਚੰਦਨ ਦੇ ਬੂਟੇ ਹੋ ਅਤੇ ਮੈਂ ਨਿਮਾਣਾ ਰਿੰਡ ਦਾ ਬੂਟਾ ਹਾਂ। ਮੇਰਾ ਸਾਥ ਤੁਹਾਡੇ ਨਾਲ ਹੈ, ਭਾਵ ਮੈਂ ਤੁਹਾਡੇ ਨੇੜੇ ਹੀ ਉੱਗਿਆ ਹੋਇਆ ਹਾਂ। ਮੇਰੇ ਵਿੱਚ ਵੀ ਤੁਹਾਡੇ ਵਰਗੀ ਸੁਗੰਧੀ ਨੇ ਨਿਵਾਸ ਕਰ ਲਿਆ ਏ ਤੇ ਮੈਂ ਵੀ ਨੀਵੇਂ ਤੋਂ ਉੱਚਾ ਹੋ ਗਿਆ। ਮਾਧੋ ਸਤ ਸੰਗਤ ਸਰਨ ਤੁਮਾਰੀ, ਹਮ ਔਗੁਣ ਤੁਮ ਉਪਕਾਰੀ। ਰਹਾਉ। ਸਤਿਗੁਰੂ ਪਾਤਸ਼ਾਹ ਆਖਦੇ ਹਨ ਕਿ ਹੇ ਮਾਧੋ, ਤੁਹਾਡੀ ਸ਼ਰਨ ਵਿੱਚ ਰਹਿ ਕੇ ਸਤ ਸੰਗਤ ਦਾ ਆਸਰਾ ਲਿਆ ਏ। ਮੈਂ ਔਗਣਹਾਰ ਹਾਂ ਅਤੇ ਤੁਸੀਂ ਉਪਕਾਰੀ ਹੋ। ਤੁਮ ਮਖਤੂਲ ਸੁਪੇਦ ਸਪੇਲ, ਹਮ ਬਪੁਰੇ ਜਸ ਕੀਰਾ। ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧੁਪ ਮਖੀਰਾ। ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਐ ਪਾਤਸ਼ਾਹ, ਐ ਪ੍ਰਭੂ, ਐ ਪਰਮੇਸ਼ਵਰ, ਤੁਸੀਂ ਰੇਸ਼ਮ ਵਰਗੇ ਚਿੱਟੇ ਪੀਲੇ ਹੋ ਤੇ ਅਸੀਂ ਵਿਚਾਰੇ ਕੀੜਿਆਂ ਵਰਗੇ ਕੁਰੂਪ ਹਾਂ। ਤੁਸੀਂ ਮਿਹਰ ਕਰੋ ਤਾਂ ਕਿ ਅਸੀਂ ਸਤ ਸੰਗਤ ਵਾਂਗ ਮਿਲ ਕੇ ਰਹੀਏ, ਜਿਵੇਂ ਕਿ ਸ਼ਹਿਦ ਦੀਆਂ ਮੱਖੀਆਂ ਮਿਲ ਕੇ ਰਹਿੰਦੀਆਂ ਹਨ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚਮਾਰਾ। ਸਤਿਗੁਰੂ ਪਾਤਸ਼ਾਹ ਆਖਦੇ ਹਨ ਕਿ ਮੇਰੀ ਜਾਤ ਪਾਤ ਨੀਵੀਂ ਹੈ, ਮੇਰਾ ਰਹਿਣਾ ਸਹਿਣਾ ਵੀ ਨਿਕੰਮਾ ਹੈ। ਇਸੇ ਕਰਕੇ ਹੀ ਮੈਂ ਪਰਮਾਤਮਾ ਦੀ ਭਗਤੀ ਨਹੀਂ ਕਰ ਸਕਿਆ। ਤੁਹਾਡੇ ਸਾਥ ਨਾਲ ਮੇਰੇ ਤੇ ਮਿਹਰ ਹੋ ਜਾਏਗੀ। ਅਤੇ ਅਗਲੇ ਸ਼ਬਦ ਵਿੱਚ ਗੁਰੂ ਮਹਾਰਾਜ ਫਰਮਾਨ ਕਰਦੇ ਹਨ, ਕਹਾਂ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੋ ਤੇਰੋ ਜਨ।
ਤੁਝ ਹੀ ਚਰਨ ਅਰਬਿੰਦ ਭਵਨ ਮਨ, ਪਾਨ ਕਰਤ ਪਾਇਓ ਪਾਇਓ ਰਮਈਆ ਧਨ। ਗੁਰੂ ਮਹਾਰਾਜ ਇਸ ਸ਼ਬਦ ਵਿੱਚ ਫਰਮਾਨ ਕਰਦੇ ਹਨ ਕਿ ਮੇਰੇ ਸਰੀਰ ਦੇ ਟੋਟੇ ਟੋਟੇ ਹੋ ਜਾਣ ਤਾਂ ਵੀ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਪਰ ਜੇ ਤੇਰੇ ਪ੍ਰੇਮ ਮੇਰੇ ਹਿਰਦੇ ਵਿੱਚੋਂ ਚਲਾ ਜਾਵੇ, ਜੇ ਤੇਰਾ ਪ੍ਰੇਮ ਮੇਰੇ ਹਿਰਦੇ ਵਿੱਚੋਂ ਚਲਾ ਜਾਵੇ, ਤਾਂ ਤੇਰੇ ਸੇਵਕ ਨੂੰ ਡਰ ਲੱਗਦਾ ਹੈ। ਹੇ ਪਾਰਬ੍ਰਹਮ, ਤੇਰੇ ਚਰਨ ਕਮਲ ਫੁੱਲ ਹਨ ਤੇ ਮੇਰਾ ਮਨ ਭੌਰੇ ਵਾਂਗ ਇਹਨਾਂ ਵਿੱਚ ਟਿਕਾਣਾ ਬਣਾ ਕੇ ਟਿਕਿਆ ਹੋਇਆ ਹੈ। ਤੇਰੇ ਚਰਨਾਂ ਦਾ ਅੰਮ੍ਰਿਤ ਰਸ ਪਾਨ ਕਰਦਿਆਂ ਮੈਂ ਰਾਮ ਰੂਪੀ ਧਨ ਪਾ ਲਿਆ ਹੈ। ਸੰਪਤ ਬਿਪਤ ਪਟਲ ਮਾਇਆ ਧਨ, ਤਾ ਮੈਂ ਮਗਨ ਹੋਤ ਨਾ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਗੁਣ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਸੁੱਖ ਦੁੱਖ ਅਤੇ ਧਨ ਮਾਲ ਆਦਿ ਮਾਇਆ ਦੇ ਪਰਦੇ ਹਨ, ਪਰ ਮੈਂ ਤੇਰਾ ਦਾਸ ਇਹਨਾਂ ਮੋਹ ਮਾਇਆ ਦੇ ਪਰਦਿਆਂ ਵਿੱਚ ਨਹੀਂ ਫਸਦਾ। ਤੇਰਾ ਦਾਸ ਤੇਰੇ ਪ੍ਰੇਮ ਦੀ ਰੱਸੀ ਨਾਲ ਬੱਝਾ ਹੋਇਆ ਹੈ। ਇਸ ਪ੍ਰੇਮ ਦੀ ਰੱਸੀ ਵਿੱਚੋਂ ਛੁੱਟਣ ਤਾਂ ਤੇਰੇ ਦਾਸ ਨੂੰ ਕੋਈ ਲਾਭ ਨਹੀਂ ਹੈ। ਅਗਲੇ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਹਰ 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 ਹਰੈ, ਹਰ ਸਿਮਰਤ ਜਨ ਗਏ ਨਿਸਤਰੈ। ਰਹਾਉ। ਹਰ ਕੈ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ।
ਗੁਰੂ ਮਹਾਰਾਜ ਆਖਦੇ ਹਨ ਕਿ ਸਵਾਸ ਸਵਾਸ ਹਰ ਹਰ ਦਾ ਜਾਪ ਕਰਨ ਨਾਲ ਪ੍ਰਭੂ ਦੇ ਭਗਤ ਇਸ ਭਵਜਲ ਵਿੱਚੋਂ ਪਾਰ ਹੋ ਗਏ ਹਨ। ਪਰਮਾਤਮਾ ਦੇ ਨਾਮ ਦੀ ਬਰਕਤ ਕਾਰਨ ਕਬੀਰ ਭਗਤ ਸੰਸਾਰ ਵਿੱਚ ਮਸ਼ਹੂਰ ਹੋਇਆ। ਉਸ ਦੇ ਜਨਮਾਂ ਜਨਮਾਂ ਦੇ ਕੀਤੇ ਕਰਮਾਂ ਦੇ ਲੇਖੇ ਸਮਾਪਤ ਹੋ ਗਏ। ਨਿਮਕ ਨਾਮਦੇਉ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਸਤਿਗੁਰੂ ਪਾਤਸ਼ਾਹ ਆਖਦੇ ਹਨ ਕਿ ਹਰੀ ਦਾ ਨਾਮ ਸਿਮਰਨ ਦੀ ਬਰਕਤ ਨਾਲ ਨਾਮਦੇਵ ਨੇ ਗੋਬਿੰਦ ਰਾਏ ਨੂੰ ਦੁੱਧ ਪਿਆਇਆ। ਫਿਰ ਉਹ ਸੰਸਾਰ ਵਿੱਚ ਜਨਮ ਮਰਨ ਦੇ ਕਸ਼ਟ ਝੱਲਣ ਲਈ ਨਹੀਂ ਆਇਆ। ਮੈਂ ਪ੍ਰਭੂ ਦਾ ਦਾਸ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਗਿਆ ਹਾਂ। ਹੁਣ ਮੈਂ ਸਤਿਗੁਰ ਦੀ ਕਿਰਪਾ ਨਾਲ ਨਰਕਾਂ ਵਿੱਚ ਨਹੀਂ ਜਾਵਾਂਗਾ। ਤੇ ਅਗਲੇ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਖਦੇ ਹਨ ਕਿ ਮੋਹ ਮਾਇਆ ਵਿੱਚ ਫਸ ਕੇ ਇਹ ਮਿੱਟੀ ਦਾ ਪੁਤਲਾ ਕਿਵੇਂ ਨੱਚਦਾ ਹੈ। ਇਹ ਮਨੁੱਖ ਹਰ ਸਮੇਂ ਮਾਇਆ ਦੇ ਚੱਕਰਾਂ ਵਿੱਚ ਭੱਜਾ ਫਿਰਦਾ ਹੈ। ਜਦੋਂ ਇਸ ਨੂੰ ਕੁਝ ਮਿਲਦਾ ਏ ਤਾਂ ਇਹ ਹੰਕਾਰ ਵਿੱਚ ਆ ਜਾਂਦਾ ਏ, ਤੇ ਜਦੋਂ ਮਾਇਆ ਹੱਥੋਂ ਨਿਕਲ ਜਾਂਦੀ ਏ ਤਾਂ ਫਿਰ ਇਹ ਰੋਣ ਲੱਗ ਪੈਂਦਾ ਏ। ਮਨ ਬਚ ਕਰਮ ਰਸ ਕਸ ਹੀ ਲੁਭਾਨਾ, ਬਿਨਸ ਗਿਆ ਜਾਈ ਕਾਹੂ ਸਮਾਨਾ। ਕਹਿ ਰਵਿਦਾਸ ਬਾਜੀ ਜਗ ਭਾਈ, ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਸਤਰਾਂ ਦੇ ਵਿੱਚ ਫਰਮਾਨ ਕਰਦੇ ਹਨ ਕਿ ਇਹ ਮਨੁੱਖ ਮਨ, ਬਚਨ ਤੇ ਕਰਤੂਤਾਂ ਕਰਕੇ ਰਸਾਂ ਦੇ ਸਵਾਦਾਂ ਦੇ ਚੱਕਰਾਂ ਵਿੱਚ ਫਸਿਆ ਪਿਆ ਹੈ। ਜਦੋਂ ਮਨੁੱਖ ਮਰ ਜਾਂਦਾ ਹੈ ਤਾਂ ਫਿਰ ਪਤਾ ਨਹੀਂ ਕਿੱਥੇ ਜਾ ਟਿਕਾਣਾ ਕਰਦਾ ਹੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹਨ ਕਿ ਇਹ ਸੰਸਾਰ ਇੱਕ ਖੇਡ ਵਰਗਾ ਹੈ ਤੇ ਮੇਰੀ ਪ੍ਰੀਤ ਇਸ ਖੇਡ ਨੂੰ ਬਣਾਉਣ ਵਾਲੇ ਨਾਲ ਪੈ ਗਈ ਹੈ। ਇਸ ਲਈ ਮੈਂ ਮਾਇਆ ਦੇ ਚੱਕਰਾਂ ਵਿੱਚ ਨਹੀਂ ਪੈਂਦਾ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸੇਵਾ ਸਾਧ ਸੰਗਤ ਜੀਓ, ਜਿਸ ਵੇਲੇ ਗੁਰੂ ਮਹਾਰਾਜ ਜੀ ਦੀ ਬਾਣੀ ਸਰਵਣ ਕਰਦੇ ਹਾਂ, ਪੜ੍ਹਦੇ ਹਾਂ, ਜਦੋਂ ਮਨ ਬਾਣੀ ਦੇ ਵਿੱਚ ਟਿਕ ਜਾਂਦਾ ਹੈ, ਜਦੋਂ ਮਨ ਬਾਣੀ ਦੇ ਵਿੱਚ ਰੁੱਝ ਜਾਂਦਾ ਹੈ, ਫਿਰ ਸਮੇਂ ਦਾ ਨਹੀਂ ਪਤਾ ਲੱਗਦਾ। ਜਦੋਂ ਬਿਰਤੀ ਸਤਿਗੁਰੂ ਦੇ ਚਰਨਾਂ ਦੇ ਵਿੱਚ ਜੁੜ ਜਾਂਦੀ ਹੈ, ਸਮਾਂ ਕਦੋਂ ਬਤੀਤ ਹੋ ਜਾਂਦਾ ਹੈ, ਕਦੋਂ ਲੰਘ ਜਾਂਦਾ ਹੈ, ਫਿਰ ਕੁਝ ਨਹੀਂ ਪਤਾ ਲੱਗਦਾ। ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਬਣੀ ਰਹੇ, ਗੁਰੂ ਮਹਾਰਾਜ ਜੀ ਦੀ ਕਿਰਪਾ ਇਸੇ ਤਰ੍ਹਾਂ ਸਾਰੀ ਸੰਗਤ ਤੇ ਰਵੇ ਕਿ ਸਾਡਾ ਮਨ ਬਾਣੀ ਦੇ ਵਿੱਚ ਜੁੜ ਕੇ ਉਸ ਬਾਣੀ ਦੇ ਉੱਤੇ ਅਮਲ ਕਰਨ ਦੀ ਆਦਤ ਜਿਹੜੀ ਸਾਡੀ ਉਹ ਬਣ ਜਾਂਦੀ।